ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਹਰੇਕ ਅੱਖ ਨਮ ਹੋਈ, ਹਰੇਕ ਅੱਖ ਦੇ ਵਿੱਚ ਅੱਥਰੂ ਸੀ। ਨੌਂ ਅਕਤੂਬਰ ਨੂੰ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਸੀ ਅਤੇ ਸਤਾਰਾਂ ਅਕਤੂਬਰ ਨੂੰ ਉਸ ਦਾ ਭੋਗ ਸੀ। ਹਾਲੇ ਉਸ ਦੇ ਭੋਗ ਨੂੰ ਇੱਕ ਮਹੀਨਾ ਵੀ ਪੂਰਾ ਨਹੀਂ ਹੋਇਆ ਕਿ ਪੰਜਾਬੀਆਂ ਨੇ ਉਸ ਨੂੰ ਦਿਲੋਂ ਵਿਸਾਰ ਦਿੱਤਾ। ਆਪਾਂ ਦੇਖਿਆ ਕਿ ਰਾਜਵੀਰ ਜਵੰਦਾ ਦੇ ਭੋਗ ਮੌਕੇ ਤੇ ਉਸ ਦੇ ਅੰਤਿਮ ਸੰਸਕਾਰ ਤੇ ਕਿਸ ਤਰ੍ਹਾਂ ਲੋਕਾਂ ਦੀਆਂ ਗੱਡੀਆਂ ਸੋਸ਼ਲ ਮੀਡੀਆ ਉੱਪਰ ਕਿੰਨੀਆਂ ਵਹੀਰਾਂ ਚੱਲੀਆਂ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਇਕੱਲਾ ਨਹੀਂ ਰਹਿਣ ਦਿੱਤਾ ਜਾਊਗਾ। ਕਿੰਨੇ ਲੋਕ ਹਰ ਰੋਜ਼ ਉਸ ਦੇ ਪਿੰਡਾਂ ਵੱਲ ਜਾਂਦੇ ਸੀ, ਪਿੰਡ ਪੋਨਾ ਨੂੰ ਗੱਡੀਆਂ ਭਰ ਭਰ ਕੇ ਜਾਂਦੇ ਸੀ ਕਿ ਰਾਜਵੀਰ ਜਵੰਦਾ ਦਾ ਪਰਿਵਾਰ ਅਸੀਂ ਇਕੱਲਾ ਨਹੀਂ ਰਹਿਣ ਦੇਣਾ। ਪਰ ਕੀ ਪੰਜਾਬੀਆਂ ਨੇ ਉਸ ਨੂੰ ਇੰਨੀ ਜਲਦੀ ਦਿਲੋਂ ਵਿਸਾਰ ਦਿੱਤਾ? ਇਹ ਗੱਲ ਇਸ ਲਈ ਕਹੀ ਜਾ ਰਹੀ ਆ ਕਿਉਂਕਿ ਅਠਾਈ ਨਵੰਬਰ ਨੂੰ ਰਾਜਵੀਰ ਜਵੰਦਾ ਦੀ ਆਖਰੀ ਫਿਲਮ ਯਮਲਾ ਰਿਲੀਜ਼ ਹੋਣ ਵਾਲੀ ਆ। ਕੀ ਪੰਜਾਬੀ ਉਸ ਨੂੰ ਪਿਆਰ ਕਰਦੇ ਹਨ, ਉਸ ਲਈ ਸਮਾਂ ਜ਼ਰੂਰ ਕੱਢਣਗੇ? ਇਹ ਸਵਾਲ ਜ਼ਰੂਰ ਉਠਾਏ ਜਾ ਰਹੇ ਆ ਕਿਉਂਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਉੱਪਰ ਗੱਲਾਂ ਚੱਲ ਰਹੀਆਂ ਕਿ ਰਾਜਵੀਰ ਜਵੰਦਾ ਦੀ ਫਿਲਮ ਸਾਰੇ ਦੇਖਣ ਜਾਣਗੇ। ਕੀ ਉਹ ਆਪਣੇ ਪਿਆਰੇ ਲਈ ਢਾਈ ਸੌ ਰੁਪਈਆ ਵੀ ਨਹੀਂ ਖਰਚ ਕਰ ਸਕਦੇ? ਕੀ ਉਸ ਲਈ ਇੰਨਾ ਸਮਾਂ ਵੀ ਨਹੀਂ ਕੱਢ ਸਕਦੇ, ਜਿਸ ਬਾਰੇ ਉਹ ਕਹਿੰਦੇ ਸੀ ਕਿ ਇਹ ਤਾਂ ਸਾਡਾ ਪੁੱਤ ਆ, ਇਹ ਸਾਡਾ ਭਰਾ, ਇਹ ਪੰਜਾਬ ਦਾ ਪੁੱਤ ਆ, ਅਸੀਂ ਇਸ ਦੇ ਪਰਿਵਾਰ ਨੂੰ ਇਕੱਲੇ ਨਹੀਂ ਰਹਿਣ ਦੇਵਾਂਗੇ? ਕਿਉਂਕਿ ਫਿਲਮ ਵੇਖਣੀ ਇਸ ਲਈ ਜ਼ਰੂਰੀ ਆ। ਪ੍ਰੋਡਿਊਸਰ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਜਿੰਨਾ ਇਸ ਫਿਲਮ ਤੋਂ ਪ੍ਰੋਫਿਟ ਹੋਵੇਗਾ, ਉਸ ਦਾ ਅੱਧਾ ਹਿੱਸਾ ਰਾਜਵੀਰ ਜਵੰਦੇ ਦੇ ਬੱਚਿਆਂ ਦੇ ਨਾਮ ਕਰ ਦਿੱਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਅੱਗੇ ਜ਼ਿੰਦਗੀ ਦੇ ਵਿੱਚ ਆਸਾਨੀ ਹੋਵੇਗੀ। ਆਪਾਂ ਦੇਖਿਆ ਕਿ ਕਿਸ ਤਰ੍ਹਾਂ ਹੁਣ ਗੁਰਪ੍ਰੀਤ ਘੁੱਗੀ ਤੇ ਉਸ ਦੀ ਮਾਂ, ਉਹਨਾਂ ਨੇ ਫਿਲਮ ਬਾਰੇ ਵੀ ਕਿਹਾ ਕਿ ਤੁਸੀਂ ਸਾਰੇ ਜ਼ਰੂਰ ਉਸ ਦੇ ਪੁੱਤ ਦੀ ਆਖਰੀ ਇੱਛਾ ਪੂਰੀ ਕਰੋ ਤੇ ਉਸ ਦੀ ਜੋ ਫਿਲਮ ਆ ਰਿਲੀਜ਼ ਹੋਣ ਵਾਲੀ, ਉਸ ਨੂੰ ਜ਼ਰੂਰ ਦੇਖਣ ਜਾਵੋ। ਆਪਾਂ ਵੇਖਿਆ ਕਿ ਜਦੋਂ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਗਿਆ ਤਾਂ ਉਸ ਦੇ ਪਿੰਡ ਵੱਲ ਕਈ ਤਾਂ ਇੱਕ ਦਿਨ ਪਹਿਲਾਂ ਹੀ ਉਸ ਦੇ ਘਰ ਵੱਲ ਪਹੁੰਚ ਕੇ ਕਿੰਨੀਆਂ ਪੋਸਟਾਂ ਕੀਤੀਆਂ, ਕਿੰਨਾ ਸੋਸ਼ਲ ਮੀਡੀਆ ਉੱਪਰ ਨੇ ਉੱਪਰ ਉਸ ਨੂੰ ਲੋਕਾਂ ਨੇ ਪਿਆਰ ਦਿਖਾਇਆ ਕਿ ਇਹ ਸਾਡਾ ਭਰਾ, ਇਸ ਨੂੰ ਅਸੀਂ ਇਸ ਦੇ ਪਰਿਵਾਰ ਨੂੰ ਇਕੱਲੇ ਨਹੀਂ ਛੱਡਾਂਗੇ। ਪਰ ਅੱਜ ਜਦੋਂ ਉਸ ਦੀ ਫਿਲਮ ਰਿਲੀਜ਼ ਹੋਣ ਵਾਲੀ ਆ ਤਾਂ ਸਾਰੇ ਹੀ ਜੋ ਸੋਸ਼ਲ ਮੀਡੀਆ ਉੱਪਰ ਆ, ਉਹਨਾਂ ਨੂੰ ਲੋਕਾਂ ਨੇ ਬੇਨਤੀਆਂ ਕੀਤੀਆਂ ਕਿ ਤੁਸੀਂ ਪਹਿਲਾਂ ਤਾਂ ਜਦੋਂ ਜਵੰਦਾ ਪੂਰਾ ਹੋਇਆ ਉਸ ਸਮੇਂ ਬੜਾ ਦੁੱਖ ਪ੍ਰਗਟਾਇਆ, ਪਰ ਹੁਣ ਜਦੋਂ ਉਸ ਦੀ ਫਿਲਮ ਆਉਣ ਵਾਲੀ ਆ ਤਾਂ ਤੁਸੀਂ ਇਸ ਨੂੰ ਵੀ ਦੱਬ ਕੇ ਸ਼ੇਅਰ ਕਰੋ। ਇਹ ਰਾਜਵੀਰ ਜਵੰਦੇ ਲਈ ਆ ਕਿਉਂਕਿ ਇਹ ਉਸ ਦੀ ਆਖਰੀ ਇੱਛਾ, ਉਸ ਦੇ ਪਰਿਵਾਰ ਦਾ ਵੀ ਸਹਾਰਾ, ਉਸ ਦਾ ਪਰਿਵਾਰ, ਉਸ ਦੀ ਮਾਂ ਵੀ ਇਹ ਚਾਹੁੰਦੀ ਆ ਕਿ ਉਸ ਦੇ ਪੁੱਤ ਦੀ ਫਿਲਮ ਵੇਖਣ ਸਾਰੇ ਜਾਣ, ਕਿਤੇ ਇਹ ਨਾ ਹੋਵੇ ਕਿ ਜੇ ਇਹ ਫਿਲਮ ਫਲੋਪ ਹੁੰਦੀ ਆ ਤਾਂ ਇਸ ਦਾ ਉਸਦੇ ਪਰਿਵਾਰ ਨੂੰ ਕਿੰਨਾ ਦੁੱਖ ਹੋਵੇਗਾ। ਜੋ ਲੋਕ ਇਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਅਸੀਂ ਜਵੰਦੇ ਨੂੰ ਪਿਆਰ ਕਰਦੇ ਹਾਂ, ਜਵੰਦੇ ਦੇ ਭੋਗ ਮੌਕੇ ਕਿੰਨੇ ਲੋਕ ਬੜੀ ਦੂਰੋਂ ਦੂਰੋਂ ਆਏ, ਕਿੰਨੇ ਲੋਕ ਗੱਡੀਆਂ ਭਰ ਭਰ ਕੇ, ਆਪਣੀ ਗੱਡੀਆਂ ਦਾ ਤੇਲ ਫੂਕ ਫੂਕ ਕੇ ਉਸ ਦੀ ਅੰਤਿਮ ਅਰਦਾਸ ਲਈ ਆਏ, ਕੀ ਇਹ ਲੋਕ ਉਸ ਦੀ ਆਖਰੀ ਇੱਛਾ ਵੀ ਪੂਰੀ ਨਾ ਕਰਨਗੇ? ਕਿਉਂਕਿ ਹੁਣ ਬਹੁਤ ਸਾਰੇ ਵੱਡੇ ਵੱਡੇ ਪੱਤਰਕਾਰ ਵੀ ਇਹ ਕਹਿ ਰਹੇ ਆ ਕਿ ਇਹ ਸਿਰਫ ਪੈਸੇ ਲਈ ਨਹੀਂ ਆ, ਕਿਉਂਕਿ ਇਸ ਨਾਲ ਰਾਜਵੀਰ ਜਵੰਦੇ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ ਜਾ ਸਕਦੀ ਆ। ਇਸ ਫਿਲਮ ਨਾਲ ਉਸਦੇ ਪਰਿਵਾਰ ਅਤੇ ਪੰਜਾਬੀਆਂ ਦੇ ਦਿਲ ਵਿੱਚ ਜਿਉਂਦਾ ਰੱਖਿਆ ਜਾ ਸਕਦਾ। ਸੋ ਇਸ ਲਈ ਸਾਰੇ ਹੀ ਵੀਰਾਂ ਅਤੇ ਭੈਣਾਂ ਨੂੰ ਬੇਨਤੀ ਆ ਕਿ ਅਠਾਈ ਨਵੰਬਰ ਨੂੰ ਉਸ ਦੀ ਫਿਲਮ ਯਮਲਾ ਰਿਲੀਜ਼ ਹੋਵੇਗੀ ਤੇ ਸਾਰੇ ਹੀ ਜ਼ਰੂਰ ਸਿਨੇਮੇ ਘਰਾਂ ਵਿੱਚ ਜ਼ਰੂਰ ਪਹੁੰਚਣ ਤੇ ਉਸ ਦੀ ਫਿਲਮ ਨੂੰ ਦੇਖਣ ਤੇ ਉਸ ਦੇ ਪਰਿਵਾਰ ਦਾ ਹੌਸਲਾ ਵਧਾਉਣ, ਤਾਂ ਜੋ ਉਹਨਾਂ ਨੂੰ ਅੱਗੇ ਜ਼ਿੰਦਗੀ ਵਿੱਚ ਆਸਾਨੀ ਹੋ ਸਕੇ, ਉਸ ਦੇ ਬੱਚੇ ਖੁਸ਼ ਰਹਿ ਸਕਣ ਤੇ ਉਸ ਨੂੰ ਫਿਲਮਾਂ ਰਾਹੀਂ ਜਿਉਂਦਾ ਰੱਖਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਆ। ਇਸ ਲਈ ਸਾਰੇ ਇਸ ਫਿਲਮ ਨੂੰ ਜ਼ਰੂਰ ਦੇਖਣ।